ਇਹੋ ਜਿਹੇ ਬੁਲਾਰੇ ਲਾਏ ਤੁਸੀਂ।
ਬਿਲਕੁਲ ਬਾਈਕਾਟ
ਇਹੋ ਜਿਹੇ ਬੁਲਾਰੇ ਲਾਏ ਨੇ।
ਅੱਜ ਵੇਖੋ,
ਬਾਈਕਾਟ ਕਰ ਦਿਓ।
ਦਰਬਾਰ ਸਾਹਿਬ
ਅੱਜ ਇਸ ਮੁ- ਇਹੋ ਜਿਹੇ ਗੱਲਾਂ ਦੇ ਆਪਾਂ ਇੰਜ ਕਰਨੇ ਤਾਂ ਵੋਟਾਂ ਕਿਵੇਂ ਲਵਾਂਗੇ ਆਪਾਂ?
ਇਹੋ ਜਿਹੇ ਇਹੋ ਜਿਹੇ ਬੁਲਾਰੇ ਵੋਟਾਂ ਲਾਣੀਆਂ ਨੇ।
ਇਹਨੂੰ ਅਕਲ ਤਾਂ ਸਿਖਾਓ ਪਹਿਲਾਂ, ਇਹਨੂੰ ਅਕਲ ਤਾਂ ਸਿਖਾਓ ਵੀ ਇਹਦਾ ਬੋਲੀ ਦਾ ਕਿੱਦਾਂ ਹੈ।
ਆਪਾਂ ਵੋਟਾਂ ਕਿਵੇਂ ਲੈਣੀਆਂ ਵਾ?
ਬਦਮਾਸ਼ੀ, ਇੱਕ ਸਾਡੀ ਗੱਲ ਸੁਣ ਓ ਬਾਈ, ਬਦਮਾਸ਼ੀ ਵਿਖਾਉਣੀ ਆ।
ਵੋਟਾਂ ਕਿਵੇਂ ਲਵਾਂਗੇ?
ਇੱਕ ਮਿੰਟ ਬਾਪੂ, ਬਦਮਾਸ਼ੀ ਵਿਖਾਉਣੀ ਆ ਇਹਨਾਂ ਨੂੰ ਬੁਲਾਰੇ ਲਾ ਕੇ।
ਅੱਜ ਬਾਈ ਜੀ
ਗਿਆ ਵਾ ਕੁੜੀਆਂ ਵਾਲੀ ਵੀਡੀਓ ਜਿਹੜੀ ਇਹਦੀ ਚਲਾਈ, ਇਹਨੂੰ ਬੋਲਣ ਦੀ ਥੋੜੀ ਜਿਹੀ ਅਕਲ ਸਿਖਾਓ। ਅੱਗੇ ਵੀ ਤੁਹਾਡੇ ਤੱਕ ਅਪਰੋਚ ਕੀਤੀ ਸੀ, ਜੌਂਦੇ ਨੂੰ ਵੀ ਇਹ ਗੱਲ ਸਾਰੀ ਦੱਸੀ ਆ। ਪੈਸੇ ਲੈ ਕੇ ਗਿਆ, ਇਹਨੇ ਹੱਥੀ ਫੜਾਏ ਆ। ਇਹ ਪੈਸੇ ਲੈ ਕੇ ਵਿੱਚ ਬੋਲਣ ਦੇ ਆ ਸਾਡੇ ਬਰਖਲਾਫ।
ਨਹੀਂ ਨਹੀਂ
ਬਾਈ ਜੀ,
ਇੰਨੀ
ਨਹੀਂ
ਇੰਨੀ ਐਮਪੀ ਵੇਲੇ ਅਸੀਂ ਖਬਰ ਲਾਈ ਤੁਹਾਡੀ, ਇੰਨਾ ਸਾਥ ਇੰਨਾ ਸਾਥ ਦਿੱਤਾ, ਆਹ ਸਬੂਤ ਦਿੰਦੇ ਤੁਸੀਂ ਸਾਨੂੰ।
ਉਹ ਨਹੀਂ ਯਾਰ, ਇਹਨਾਂ ਦੀ ਖਬਰ ਨਹੀਂ ਚੱਲਣੀ, ਚੁੱਕੋ ਯਾਰ।
ਇਹ ਬਦਮਾਸ਼ੀਆਂ ਮੀਡੀਆ ਨੂੰ ਇਹ ਬਦਮਾਸ਼ੀਆਂ ਵਿਖਾਉਣੀ ਆ।
ਬਾਬਾ ਜੀ, ਪੱਤਰਕਾਰ ਦਾ ਨਿੱਜੀ ਸਵਾਲ ਨਹੀਂ ਹੁੰਦਾ, ਇਹ ਜਨਤਾ ਦੇ ਸਵਾਲ ਨੇ। ਪੱਤਰਕਾਰ ਦਾ ਨਿੱਜੀ ਸਵਾਲ ਥੋੜੀ ਆ ਭਾਜੀ, ਇਹ
ਰਹਿਣ ਦੇ, ਨਹੀਂ ਕਰਨੀ ਗੱਲ,
ਉਹਨੂੰ ਪਤਾ ਹੀ ਨਹੀਂ ਪੱਤਰਕਾਰ।
ਜਨਤਾ ਦਾ ਸਵਾਲ ਆ, ਖਬਰ ਨਾ ਚਲਾਇਓ ਯਾਰ।
ਬੱਤੀ ਸਾਲ ਹੋ ਗਏ ਮੈਨੂੰ ਪੱਤਰਕਾਰੀ
ਕੋਈ ਨਹੀਂ, ਬੰਦ ਕਰ ਦੋ।
ਬਾਪੂ ਜੀ, ਜਨਤਾ ਦੇ ਸਵਾਲ ਆ, ਪੱਤਰਕਾਰ ਦਾ ਨਿੱਜੀ ਸਵਾਲ ਥੋੜੀ ਆ।
ਕਰਦੇ ਨੂੰ, ਇਹ ਬੰਦੇ ਨੂੰ ਬੋਲਣ ਦੀ ਅਕਲ ਹੈਗੀ ਆ?
ਉਹ ਹੀਰੇ ਵੀਰੇ, ਨਹੀਂ ਲਾਉਣੀ, ਚਲੋ ਖਬਰ ਚੁੱਕੋ, ਮੈਂ ਫੜੋ ਆਪਣੀ।
ਬਾਬਾ ਜੀ, ਜਨਤਾ ਦੇ ਸਵਾਲ ਆ, ਇਹ ਪੱਤਰਕਾਰ ਦਾ ਨਿੱਜੀ ਸਵਾਲ ਥੋੜੀ ਆ ਕੋਈ, ਇਹ ਪੱਤਰਕਾਰਾਂ ਦੇ ਸਵਾਲ ਆ,
ਨਹੀਂ, ਇਹ ਕੌਣ ਹੁੰਦਾ ਪੱਤਰਕਾਰਾਂ ਦੇ ਨਿੱਜੀ ਸਵਾਲ ਕਰਨ ਵਾਲਾ? ਇਹ ਕੁੜੀਆਂ ਦੀਆਂ ਵੀਹ ਵੀਡੀਓ ਪਈਆਂ ਵਾ, ਇਹਨਾਂ ਇਹੋ ਜਿਹਾ ਜਲੂਸ ਕੱਢ ਸਕਦੇ ਆ।
ਇਹ ਧਮਕੀ ਆ ਕੋਈ ਬਦਮਾਸ਼ੀ ਆ ਕੋਈ ਤੇਰੀ?
ਬਾਪੂ ਹੁਣਾਂ ਦਾ ਨਿਕਲਣਾ ਤਾਂ ਚੁੱਪ ਆ।
ਉਹ ਉਹ ਵੀਰ ਗਲਤ
ਇਹ
ਗਲਤ ਗਲਤ ਗੱਲ
ਕਰ।
ਲੋਕਾਂ ਦੇ ਸਵਾਲ ਆ ਵੀਰ, ਪੱਤਰਕਾਰ ਦਾ ਨਿੱਜੀ ਸਵਾਲ ਥੋੜੀ ਆ।
ਬੋਲੀ ਤੂੰ। ਉਹ ਲੋਕਾਂ ਨੇ ਸੇਵਾ ਕੀਤੀ ਆ, ਤੂੰ ਆਪਣੇ ਘਰੋਂ ਬੰਨੇ ਨੇ। ਹੈਂ, ਤੂੰ ਆਪਣੇ ਘਰੋਂ ਬੰਨੇ ਨੇ। ਹੈਂ ਵੀਰ ਜੀ,
ਉਹ ਭਾਈ ਸਾਹਿਬ ਜੀ, ਅਸੀਂ ਨਹੀਂ ਲਾਉਣੀਆਂ, ਤੁਸੀਂ ਲਵਾ ਲਓ ਜਿਹਦੇ ਕੋਲ ਲਵਾਉਣੀਆਂ।
ਬਾਜੀ, ਉਹ ਕਹਿੰਦਾ ਪੈਸੇ ਲੈ ਕੇ
ਅਸੀਂ
ਆ ਤੁਹਾਡੇ ਬੰਦੇ ਨੇ ਕਿਹਾ, ਇਹਨੇ ਮੀਡੀਆ ਕੋਲ ਗੱਲ ਕਿਹਾ,
ਰਿਕਾਰਡ ਹੈਗਾ ਯਾਰ, ਰਿਕਾਰਡ ਹੈਗਾ ਮੇਰੇ ਕੋਲ, ਰਿਕਾਰਡ ਹੈਗਾ, ਮੈਂ ਜਾ ਕੇ ਚਲਾਉਂਗਾ, ਤੁਸੀਂ ਸੁਣ ਲਿਓ।
ਤੁਸੀਂ ਭਾਜੀ, ਤੁਸੀਂ ਤੁਸੀਂ ਬਾਹਰ ਦਾ ਮੀਡੀਆ ਲੈ ਆਓ, ਤਰਨ ਤਾਰਨ ਦੀ ਖਬਰ ਨਹੀਂ
ਇੱਥੇ ਇੱਥੇ ਇਹਨੂੰ ਇਹਨੂੰ ਕਹੋ ਪੈਸੇ ਲਏ।
ਜੌਲ ਸਾਹਿਬ, ਜੌਲ ਸਾਹਿਬ, ਮੇਰੀ ਮੇਰੀ ਬੇਨਤੀ ਸੁਣੋ, ਤੁਸੀਂ ਸਾਡੇ ਭਰਾ ਹੋ।
ਲਾਊਗਾ ਕੋਈ। ਹਾਂ, ਉਹ ਭਾਜੀ ਮੰਨਿਆ ਤੁਹਾਡੀ ਗੱਲ ਆ।
ਮੇਰੀ ਬੇ- ਮੇਰੀ ਬੇਨਤੀ, ਜੇ ਕੋਈ ਜੇ ਕੋਈ ਗੁਸਤਾਖੀ ਹੋਈ ਨਾ,
ਉਹ ਨਹੀਂ ਯਾਰ, ਖਬਰ ਚਲਾਉਣੀ ਨਹੀਂ ਯਾਰ।
ਬਾਪੂ ਜੀ, ਬੰਦੇ ਮੈਂ ਤੁਹਾਡੇ ਅੱਜ ਫੇਰ ਧਿਆਨ ਚ ਲਿਆ ਦਾਂ, ਮੈਂ ਅੱਗੇ ਦਸ ਵਾਰਾਂ ਜਵੰਦੇ ਨੂੰ ਤੁਹਾਡੇ ਨੰਬਰ ਨੂੰ ਵੀ ਸਮਝਾ ਚੁੱਕਾ, ਇਹ ਬੰਦੇ ਇੱਧਰ ਲੱਗਣ ਦੇ ਮਾਝੇ ਚ ਕਾਬਲ ਨਹੀਂ ਹੈਗੇ।
ਅਸੀਂ ਪੰਥ ਦੇ ਨਾਲ ਆ, ਪਰ ਇਹੋ ਜਿਹੇ ਬਦਮਾਸ਼ ਰੱਖ ਕੇ ਤੇ ਵੋਟਾਂ ਲੈ ਲੋਗੇ ਨਾ।
ਜਿਹੜੇ ਬੰਦੇ ਨੂੰ ਬੋਲਣ ਦੀ ਮੈਂ ਤੁਹਾਡੇ ਬੱਚਿਆਂ ਵਰਗਾ ਵਾਂ, ਤੁਸੀਂ ਮੈਂ ਤਾਂ ਜਿਹੜੇ ਬੰਦੇ ਨੂੰ
ਉਹਨਾਂ ਨੂੰ ਰੋਕੋ ਮਾੜਾ ਜਿਹਾ, ਉਹ ਮਾੜਾ ਰੋਕੋ ਉਹਨਾਂ ਨੂੰ, ਬੋਲੇ ਸੋਹਣ।
ਬਾਬਾ ਜੀ, ਇਦਾਂ ਨਹੀਂ ਇਲੈਕਸ਼ਨ ਲੜੀ ਜਾਣੀ।
ਇਹ ਬੰਦੇ ਨੂੰ ਸਾਂਭ ਲਿਓ।
ਇਹ ਥੋੜੀ ਇਹ ਬਦਮਾਸ਼ੀ ਕਰੀ ਜਾਵੇ, ਬਦਮਾਸ਼ੀ ਨਾਲ ਵੋਟਾਂ ਥੋੜੀ ਮਿਲਦੀਆਂ ਨੇ।
ਮੇਰੀ ਗੱਲ ਸੁਣੋ, ਉਹਨੂੰ ਇੰਨਾ ਸਮਝ ਨਹੀਂ ਆਇਆ। ਇੱਕ ਮਿੰਟ, ਉਹ ਜਿਹੜਾ ਸਵਾਲ ਸੀ
ਬਾਬਾ ਜੀ, ਜਨਤਾ ਦੇ ਸਵਾਲ ਆ, ਇਹ ਜਨਤਾ ਦੇ ਸਵਾਲ ਆ। ਆਈ ਜੋੜੇ ਮੇਰੀ ਮੇਰੀ ਫੋਨ ਦੇ
ਜਨਤਾ ਦੇ ਸਵਾਲ ਅਸੀਂ ਪੁੱਛਣ ਦੇ, ਕੋਈ ਆਪਣੇ ਕੋਲੋਂ ਨਹੀਂ ਕੋਈ। ਜੇ ਅਸੀਂ ਨਿੱਜੀ ਸਵਾਲ ਕਰਾਂਗੇ ਨਾ ਤਾਂ
ਉਹ ਨਹੀਂ ਨਹੀਂ, ਆ ਫੜ।
ਤੁਸੀਂ ਬਿਲਕੁਲ ਇਦਾਂ ਦਾ ਆਪਣੇ ਆਪ ਨੂੰ
ਨਹੀਂ ਭਾਜੀ, ਅਸੀਂ ਨਹੀਂ ਚਲਾਉਣੀਆਂ, ਸਾਡੀ ਹੱਥ ਜੋੜ ਕੇ ਬੇਨਤੀ।
ਬਾਬਾ ਜੀ, ਹੱਥ ਜੋੜੇ ਆ, ਹੱਥ ਜੁੜੇ ਸਾਡੇ।
ਤਰਨ ਤਾਰਨ ਨੂੰ ਬਾਹਰ ਦਾ ਮੀਡੀਆ
ਅੱਜ ਤੋਂ ਬਾਅਦ ਕੋਈ ਕਵਰੇਜ ਨਹੀਂ ਹੋਣੀ ਇਹਨਾਂ ਦੀ ਪਾਰਟੀ ਦੀ। ਅੱਜ ਤੋਂ ਬਾਅਦ ਇਹਨਾਂ ਦੀ ਪਾਰਟੀ ਦੀ ਕਵਰੇਜ ਨਹੀਂ ਹੋਊਗੀ।
ਉਹ ਨਹੀਂ ਲੈਣੀ, ਲਾਉਂਦੇ ਨਹੀਂ, ਲਾਉਂਦੇ।
ਨਹੀਂ, ਅੱਜ ਅੱਜ ਤੋਂ ਬਾਅਦ ਕਵਰੇਜ ਨਹੀਂ ਹੋਏਗੀ ਇਹਨਾਂ ਦੀ ਪਾਰਟੀ ਦੀ, ਜਿੱਤਣ ਆਪੀ ਕੋਈ ਗੱਲ ਨਹੀਂ।
ਇਹਨੇ ਭਲਾ ਕਿੰਨਾ
ਉਹ ਕੋਈ ਨਹੀਂ ਯਾਰ।
ਬਾਬਾ ਜੀ, ਮੁੱਖ ਬੁਲਾਰਾ ਹੀ ਜਿਤਾਏਗਾ ਹੁਣ। ਨਾ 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 ਨਾ।
ਮੇਰੀ ਕੁਰਸੀ ਉਹ ਆਪਣਾ ਭਾਈ ਆਪਣੀ।